ਇਹ ਜੋ ਸੰਸਾਰ ਸੜਦਾ ਪਿਆ ਨਾ ਤ੍ਰਿਸ਼ਨਾ ਦੇ ਵਿੱਚ, ਈਰਖਾ ਦੇ ਵਿੱਚ, ਸਾੜੇ ਦੇ ਵਿੱਚ, ਹੋਰ ਕਈ ਪ੍ਰਕਾਰ ਦੀਆਂ ਗਾ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ, ਅੱਗ, ਸਾਡੇ ਵਿੱਚ ਹੀ ਹੈ, ਸਭ ਕੁਝ ਸਾਡੇ ਵਿੱਚ ਹੀ ਹੈ। ਹੁਣ ਕੋਈ ਚਾਹੀਦਾ ਜੋ ਠੰਡਾ ਕਰ ਦੇਵੇ, ਐਸਾ ਚਾਹੀਦਾ ਜੋ ਠੰਡ ਵਰਤਾ ਦੇਵੇ। ਕਹਿੰਦੇ ਗੁਰੂ ਆ, ਗੁਰ ਦਾਤਾ ਗੁਰ ਹਿਵੈ ਘਰ, ਗੁਰੂ ਬਰਫ਼ ਦਾ ਘਰ ਹੈ, ਬਰਫ਼ ਦਾ ਘਰ। ਐਸੇ ਤਪੇ ਹੋਏ ਮਨੁੱਖ ਆਉਣ। ਵੇਖੋ ਇਤਿਹਾਸ ਦਾ ਇੱਕ ਪੰਨਾ ਆਪ ਦੇ ਸਾਹਮਣੇ ਰੱਖਿਆ, ਤਪੇ ਹੋਇਆਂ ਨੂੰ ਗੁਰੂ ਕਿਵੇਂ ਸ਼ਾਂਤ ਕਰ ਦਿੰਦਾ। ਸਿੱਧਾ ਤਪਿਆ ਹੋਇਆ ਬੰਦਾ ਕਹਿੰਦਾ ਇੱਕ ਨਹੀਂ ਬਚਣਾ ਇੱਕ ਤੁਹਾਡੇ ਚੋਂ, ਤੁਹਾਡਾ ਨਰਕ ਵਰਗਾ ਜੀਵਨ ਬਣ ਜਾਏਗਾ ਤੁਹਾਡਾ ਪੂਰਾ। ਇਹ ਜੋ ਪਿੰਡ ਨਜ਼ਰ ਆਉਂਦਾ ਨਾ, ਇਹਨੂੰ ਅੱਗ ਲਾ ਦੇਣੀ ਮੈਂ, ਅੱਗ ਫੂਕ ਦੇਣਾ, ਸਾੜ ਦੇਣਾ ਮੈਂ। ਕਿੰਨੀ ਅੱਗ ਹੈ ਉਹਦੇ ਵਿੱਚ, ਪੂਰੇ ਪਿੰਡ ਨੂੰ ਸਾੜਨ ਤੇ ਤੁਰਿਆ। ਤੇ ਪਿੰਡ ਵਾਲੇ ਕਹਿੰਦੇ ਭਾਈ ਬਖਸ਼ ਦੇ, ਮੁਆਫ ਕਰ। ਕਹਿੰਦਾ ਕੋਈ ਮੁਆਫੀ ਮੂਫੀ ਨਹੀਂ, ਇਹ ਸਾਰੇ ਇੱਕੋ ਰੱਸੀ ਬੰਨਣ ਯੋਗ ਹੋ। ਮੈਂ ਚੱਲਿਆ ਚਲੀਹਾਂ ਕੱਟਣ, ਹਮਜ਼ਾ ਗੌਸ ਦੀ ਗੱਲ ਏ, ਚੱਲਿਆ ਮੈਂ ਚਲੀਹਾਂ ਕੱਟਣ, ਬਾਹਰ ਆਵਾਂਗਾ ਨਾ ਜਿੱਧਰ ਵੇਖਾਂਗਾ ਅੱਗ ਲੱਗ ਜਾਏਗੀ, ਮੈਂ ਪੂਰਾ ਪਿੰਡ ਫੂਕ ਕੇ ਰੱਖ ਦੇਣਾ, ਨਗਰ ਹੀ ਫੂਕ ਕੇ ਰੱਖ ਦੇਣਾ। ਤੇ ਕਹਿ ਕੇ ਚਲੇ ਗਿਆ ਚਲੀਹਾਂ ਕੱਟਣ ਵਾਸਤੇ। ਲੋਕੀ ਥਰ ਥਰ ਕੰਬਣ ਵੀ ਚਾਲੀ ਦਿਨਾਂ ਬਾਅਦ ਬਾਹਰ ਆਣਾ, ਛੱਡਣਾ ਕੋਈ ਨਹੀਂ। ਲੋਕਾਂ ਨੇ ਆਪਣਾ ਸਮਾਨ ਚੁੱਕਿਆ ਤੇ ਆਪਣੇ ਗੱਡਿਆਂ 'ਚ ਭਰਨ ਲੱਗ ਪਏ ਵੀ ਛੱਡੀਏ ਪਿੰਡ ਨੂੰ, ਇਹ ਤਾਂ ਬਚਣਾ ਨਹੀਂ। ਉਹਦੇ ਬਾਰੇ ਸੋਚਦੇ ਸਨ ਬੜਾ ਕਰਾਮਾਤੀ ਹੈ। ਤੇ ਗੱਲ ਕੀ ਸੀ, ਕਿਸੇ ਦੇ ਘਰ ਔਲਾਦ ਨਾ ਸੀ ਹੁੰਦੀ। ਉਮੀਦ ਹੁੰਦੀ ਹੈ ਹਰੇਕ ਨੂੰ ਵੀ ਚਲੋ ਜੇ ਅਸੀਂ ਅਰਦਾਸ ਕਰਦੇ ਹਾਂ, ਨਹੀਂ ਝੋਲੀ ਜਿਹੜੀ ਹਰੀ ਹੋਈ ਤੇ ਸ਼ਾਇਦ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਨੂੰ ਬੇਨਤੀ ਕਰ ਲਈ ਵੀ ਤੁਸੀਂ ਅਰਦਾਸ ਕਰ ਲਓ। ਆਮ ਦੁਨੀਆ ਦੀ ਇੱਕ ਸੋਚ ਹੈ, ਸਾਨੂੰ ਵੀ ਕਿ ਬਾਬਾ ਜੀ ਅਰਦਾਸ ਕਰ ਦਿਓ। ਲੋਕੀ ਸੋਚਦੇ ਵੀ ਸ਼ਾਇਦ ਇਹ ਗੁਰੂ ਦੇ ਨੇੜੇ ਨੇ। ਇਹਦੀ ਉਸ ਪਰਿਵਾਰ ਨੇ ਕਿਹਾ ਤੂੰ ਪੀਰ ਹੈ, ਤੂੰ ਰੱਬ ਰੱਬ ਕਰਨ ਵਾਲਾ ਹੈ, ਤੂੰ ਅਰਦਾਸ ਕਰ ਸਾਡੇ ਘਰ ਕੋਈ ਔਲਾਦ ਹੋ ਜਾਏ। ਤੇ ਅੱਗੋਂ ਕਹਿਣ ਲੱਗਾ ਵੀ ਮੈਂ ਅਰਦਾਸ ਕਰ ਦਿੰਦਾ, ਪਰ ਜੇ ਔਲਾਦ ਹੋ ਗਈ ਨਾ ਮੈਨੂੰ ਦੇਣੀ ਪੈਣੀ ਹੈ। ਉਹ ਹੱਸ ਕੇ ਸੋਚਣ ਲੱਗੇ ਪੀਰ ਖਬਰ ਮਖੌਲ ਹੀ ਕਰਦਾ, ਇਹਨੇ ਕੀ ਕਰਨਾ, ਪੀਰਾਂ ਨੂੰ ਕੀ ਲੋੜ ਆ। ਫਿਰ ਵੀ ਸੋਚਿਆ ਚੱਲ ਸਾਡੇ ਘਰ ਔਲਾਦ ਤੇ ਹੋਏਗੀ, ਜੇ ਕਿਤੇ ਇਹਨੇ ਲੈ ਵੀ ਲਈ ਥੋੜੀ ਦੇਰ ਵਾਸਤੇ ਵੀ ਸਾਡੀ ਅੱਖਾਂ ਦੇ ਸਾਹਮਣੇ ਤੇ ਹੋਏਗਾ ਨਾ। ਉਹ ਕਹਿਣ ਲੱਗੇ ਕੋਈ ਗੱਲ ਨਹੀਂ ਪੀਰ ਜੀ। ਤੇ ਰੱਬ ਦੀ ਐਸੀ ਰਹਿਮਤ, ਸਾਖੀ ਕਹਿੰਦੀ ਹੈ ਉਹਦੇ ਘਰ ਔਲਾਦ ਹੋ ਗਈ। ਔਲਾਦ ਹੋ ਗਈ, ਉਹ ਤੇ ਲੈਣ ਵਾਸਤੇ ਆ ਗਿਆ ਦੇ। ਹੁਣ ਜਿਸ ਮਾਂ ਨੇ ਮੰਗ ਮੰਗ ਕੇ ਲਿਆ ਹੋਵੇ ਉਹ ਕਿਵੇਂ ਦੇ ਦੇਵੇ। ਉਹਨੇ ਘੁੱਟ ਕੇ ਸੀਨੇ ਨਾਲ ਲਾ ਲਿਆ, ਕਹਿਣ ਲੱਗੇ ਪੀਰ ਜੀ ਤੜਪੀ ਫਿਰਦੀ ਸਾਂ, ਲੋਕਾਂ ਦੀਆਂ ਅੱਖਾਂ ਜਿਵੇਂ ਚੁੱਭਦੀਆਂ ਸਨ, ਜਿਵੇਂ ਅੱਖਾਂ ਕਹਿੰਦੀਆਂ ਹੁਣੇ ਬਾਂਝ ਹੈ। ਪੁਰਾਣਾ ਵਕਤ ਸੋਚ ਕੇ ਵੇਖੋ, ਲੋਕੀ ਜ਼ਬਾਨ ਖੋਲਣ ਲੱਗਿਆ ਨਹੀਂ ਸੀ ਸੋਚਦੇ ਵੀ ਸਾਹਮਣੇ ਦੀ ਕਿਹੜੀ ਜ਼ੋਰ ਕੇ ਵੱਜੇਗੀ। ਲੋਕਾਂ ਨੇ ਆਪਣੇ ਬੱਚੇ ਪਿੱਛੇ ਕਰ ਦੇਣੇ, ਉਹਦਾ ਪਰਛਾਵਾਂ ਨਾ ਪੈ ਜਾਏ ਕਿਤੇ। ਪਿੱਠ ਪਿੱਛੋਂ ਗੱਲਾਂ ਕਰਨੀਆਂ, ਇਹਨੇ ਕਿੱਥੇ ਕੁੱਲ ਵਧਾਉਣੀ ਆ। ਕਈਆਂ ਸਲਾਹ ਦੇਣੀ, ਹੋਰ ਵਿਆਹ ਕਰ ਲੈ। ਪੀਰ ਜੀ ਬੜੀ ਮੁਸ਼ਕਲ ਦੇ ਨਾਲ ਇਹ ਠੰਡ ਪਈ ਹੈ, ਤੂੰ ਰਹਿਮਤ ਕਰ, ਤੁਹਾਨੂੰ ਕੀ ਲੋੜ, ਤੁਸੀਂ ਤਾਂ ਆਪਣਾ ਘਰ ਬਾਰ ਛੱਡੀ ਫਿਰਦੇ ਹੋ। ਉਹ ਕਹਿਣ ਲੱਗਿਆ, ਨਹੀਂ ਮੈਂ ਦੇਣਾ ਪਏਗਾ। ਵੇਖਿਆ ਗੁੱਸਾ ਚੜ ਗਿਆ, ਫਿਰ ਕਹਿਣ ਲੱਗੇ ਕੁਝ ਚਿਰ ਤੇ ਕਾਲਜੇ ਨੂੰ ਠੰਡ ਪੈ ਲੈਣ ਦਿਓ, ਕੁਝ ਸਮੇਂ ਬਾਅਦ ਲੈ ਲੈਣਾ। ਹੁਣ ਜਿਵੇਂ ਜਿਵੇਂ ਸਮਾਂ ਵੱਧਦਾ ਹੈ, ਮੋਹ ਘਟਦਾ ਥੋੜੀ ਨਾ ਹੈ, ਮੋਹ ਤੇ ਹੋਰ ਵੱਧਦਾ ਹੈ, ਪਿਆਰ ਤੇ ਹੋਰ ਵੱਧਦਾ ਹੈ। ਇੱਕ ਦਿਨ ਕਹਿ ਦਿੱਤਾ ਮਾਂ ਨੇ, ਪੀਰ ਜੀ ਨਹੀਂ, ਨਹੀਂ ਦਿੱਤਾ ਜਾਣਾ। ਗੁੱਸਾ ਚੜ ਗਿਆ। ਪਿੰਡ ਵਾਲੇ ਨੇ ਕਹਿ ਦਿੱਤਾ, ਪੀਰ ਜੀ ਛੱਡੋ ਪਰਾਂ, ਤੁਸੀਂ ਰੱਬ ਦੇ ਪਿਆਰੇ ਜੇ, ਕੋਈ ਗੱਲ ਨਹੀਂ, ਦੇਖੋ ਕਿਵੇਂ ਰੋਂਦੀ ਹੈ। ਪੀਰ ਕਹਿਣ ਲੱਗਾ, ਤੁਸੀਂ ਵੀ ਮਾੜੇ, ਤੁਸੀਂ ਵੀ ਗਏ, ਹੁਣ ਹੁਣ ਮੈਂ ਪਿੰਡ ਹੀ ਸਾੜ ਦੇਣਾ ਹੈ। ਤੇ ਕਹਿ ਕੇ ਉਹ ਚਲੇ ਗਿਆ ਚਲੀਹਾਂ ਕੱਟਣ ਲਈ। ਪਿੰਡ ਵਾਲੇ ਡਰੇ ਤੇ ਅੱਖਾਂ ਭਰ ਕੇ ਤੇ ਗੱਡਿਆਂ ਸਮਾਨ ਰੱਖਦੇ, ਚੱਲੀਏ, ਇੱਥੇ ਤਾਂ ਬਚਣਾ ਕੁਛ ਵੀ ਨਹੀਂ। ਆਪਣੇ ਘਰ ਛੱਡਣੇ ਸੌਖੇ ਤਾਂ ਨਹੀਂ ਹੁੰਦੇ, ਸੌਖੇ ਨਹੀਂ ਹੁੰਦੇ। ਬਾਬਾ ਨਾਨਕ ਪਹੁੰਚ ਗਿਆ। ਕਿੱਥੇ ਚੱਲੇ? ਕਹਿਣ ਲੱਗੇ ਵੀ ਜਾਣਾ ਤੇ ਨਹੀਂ ਸੀ ਚਾਹੁੰਦੇ, ਪਰ ਜਾਣਾ ਪੈਣਾ ਹੈ ਕਿਉਂਕਿ ਅੱਗ ਲੱਗ ਜਾਣੀ। ਹਜ਼ੂਰ ਕਹਿਣ ਲੱਗੇ, ਅੱਗ ਕਿਵੇਂ ਲੱਗ ਜਾਣੀ, ਅੱਗ ਕਿਵੇਂ ਲੱਗ ਜਾਣੀ? ਇਹ ਸਾਰੀ ਕਹਾਣੀ ਦੱਸੀ। ਹਜ਼ੂਰ ਕਹਿਣ ਲੱਗੇ, ਕੋਈ ਨਹੀਂ ਅੱਗ ਲੱਗਦੀ, ਬਹਿ ਜਾਓ, ਕੋਈ ਨਹੀਂ ਅੱਗ ਲੱਗਦੀ। ਕਹਿੰਦੇ ਬੜਾ ਕਰਾਮਾਤੀ ਏ। ਕਹਿੰਦੇ ਪਿਆ ਕਰਾਮਾਤੀ ਹੋਵੇ, ਰੱਬ ਤੋਂ ਵੱਡਾ ਤੇ ਨਹੀਂ ਜੀ, ਬੜਾ ਕ੍ਰੋਧਵਾਨ ਹੈ। ਹਜ਼ੂਰ ਕਹਿੰਦੇ ਕੋਈ ਗੱਲ ਨਹੀਂ, ਹਰਨਾਮ ਸ਼ਾਂਤ ਕਰਨ ਵਾਲਾ, ਜੇ ਉਹਦੇ ਅੰਦਰ ਅੱਗ ਹੈ ਤੇ ਮੇਰੇ ਕੋਲ ਉਸ ਅੱਗ ਨੂੰ ਸ਼ਾਂਤ ਕਰਨ ਵਾਸਤੇ ਨਾਮ ਜਲ ਹੈ, ਚਿੰਤਾ ਨਾ ਕਰੋ, ਬੈਠੋ, ਵੇਖੋ ਕਿਵੇਂ ਸ਼ਾਂਤ ਹੋ ਕੇ ਤੁਹਾਡੇ ਸਾਹਮਣੇ ਆਉਂਦਾ ਜੇ। ਮੇਰੇ ਮਾਲਕ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਉਸ ਵੇਲੇ, ਭਾਈ ਸਾਹਿਬ ਰਬਾਬ ਛੇੜੋ, ਇਸ ਤਪੇ ਹੋਏ ਨੂੰ ਜੇ ਕੋਈ ਠਾਰ ਸਕਦਾ ਹੈ ਨਾ ਤੇ ਉਹ ਬਾਣੀ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੁਣ ਸੁਣ ਹੋਵੇ ਪਰਮ ਗਤ ਮੇਰੀ। ਇਹ ਪਰਮ ਗਤੀ ਨੂੰ ਤਾਂ ਹੀ ਪਹੁੰਚੇਗਾ, ਹਲੇ ਤਾਂ ਸੜਿਆ ਹੋਇਆ।
ਇਹੀ ਪਾਵਨ ਬਚਨ ਹੈ ਨਾ ਸਤਿਗੁਰੂ ਗੁਰਬਾਣੀ ਵਿੱਚ। ਤੇ ਮੇਰੇ ਮਾਲਕ ਨੇ ਗੱਲ ਕਹੀ, ਭਾਈ ਸਾਹਿਬ ਜੀ ਰਬਾਬ ਛੇੜੋ, ਇਹ ਬਾਣੀ ਹੀ ਸ਼ਾਂਤ ਕਰ ਸਕਦੀ ਹੈ। ਮੇਰੇ ਮਾਲਕ ਨੇ ਸ਼ਬਦ ਗਾਵਿਆ, ਬਾਹਰ ਆ ਗਿਆ, ਠੰਡ ਪੈ ਗਈ ਉਸ ਨੂੰ। ਸ਼ਾਂਤ ਹੋ ਕੇ ਹੱਥ ਜੋੜ ਕੇ ਮੇਰੇ ਮਾਲਕ ਕਹਿਣ ਲੱਗੇ, ਕਿਸੇ ਦਾ ਘਰ ਵਸਾਈਏ ਇਹ ਤਾਂ ਪੀਰਾਂ ਦਾ ਕੰਮ ਹੁੰਦਾ। ਪੀਰ ਦਾ ਮਤਲਬ ਹੀ ਹੈ ਜੋ ਕਿਸੇ ਦੀ ਪੀੜਾ ਹਰ ਲਏ, ਤੁਹਾਨੂੰ ਪੀਰ ਕਹਿੰਦੇ ਨੇ। ਜਿਹੜਾ ਪੀੜਾ ਦਵੇ ਉਹ ਪੀਰ ਕਿਵੇਂ ਹੋ ਸਕਦਾ? ਜੋ ਕਿਤੇ ਪੀੜਾ ਹਰ ਲਵੇ ਉਹ ਤਾਂ ਪੀਰ ਮੰਨੀਏ, ਪੀਰਾਂ ਨੂੰ ਇਹ ਸ਼ੋਭਦਾ ਨਹੀਂ ਹੈ। ਖੈਰ ਗੱਲ ਮੈਂ ਸੰਖੇਪ ਕਰਾਂ, ਸਤਿਗੁਰੂ ਮਿਲੇ ਹਮਜ਼ਾ ਗੌਸ ਨੂੰ, ਹਮਜ਼ਾ ਗੌਸ ਸ਼ਾਂਤ ਹੋ ਗਿਆ, ਉਹਦੀ ਅੱਗ ਚਲੇ ਗਈ, ਉਹ ਨਗਰ ਸੜਨ ਤੋਂ ਵੀ ਬਚ ਗਿਆ, ਇੰਜ ਕਹਿ ਲਈਏ। ਕਿਉਂ? ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਏ। ਦੀਪਕ, ਹਨੇਰਾ ਬੜਾ ਖਤਰਨਾਕ ਹੈ। ਵੇਖੋ ਹਨੇਰਾ, ਕੌਣ ਚਾਹੁੰਦਾ ਵੀ ਹਨੇਰਾ ਹੋਵੇ ਮੇਰੇ ਜੀਵਨ ਦੇ ਵਿੱਚ? ਅਸੀਂ ਘਰਾਂ ਵਿੱਚ ਰਾਤ ਨੂੰ ਵੀ ਬਲਬ ਕਿਉਂ ਲਗਾਏ ਹੈ, ਟਿਊਬਲਾਈਟ ਕਿਉਂ ਲਗਾਈ ਹੈ, ਦੀਵਾ ਕਿਉਂ ਬਾਲਦੇ ਸਾਂ ਪਹਿਲਾਂ? ਕਿਉਂਕਿ ਹਨੇਰਾ ਖਤਰਨਾਕ ਹੈ, ਸੱਪ ਆ ਜਾਏ ਪਤਾ ਨਹੀਂ ਲੱਗਣਾ, ਰੱਸੀ ਸਮਝ ਕੇ ਕੋਈ ਬੰਦਾ ਪਕੜ ਸਕਦਾ ਹੈ ਤੇ ਨਤੀਜਾ ਕੀ ਹੋਏਗਾ? ਉਹਨੇ ਡੰਗ ਮਾਰਨਾ, ਬੰਦੇ ਨੇ ਮਰ ਜਾਣਾ। ਅੱਗੇ ਖਾਈ ਹੈ, ਹਨੇਰੇ ਨੇ ਦਿਸਣ ਕੋਈ ਨਹੀਂ ਦੇਣਾ, ਬੰਦੇ ਨੇ ਕਦਮ ਵਧਾਣਾ, ਡਿੱਗਣਾ, ਬੰਦੇ ਦੀ ਮੌਤ ਹੋ ਜਾਣੀ। ਅਚਾਨਕ ਉਹਨੇ ਹੱਥ ਲਾਇਆ ਪਿੱਛੋਂ, ਬੰਦਾ ਡਰ ਗਿਆ ਵੀ ਸ਼ਾਇਦ ਕੋਈ ਦੁਸ਼ਮਣ ਹੈ, ਪਲਟ ਕੇ ਉਹਨੇ ਪ੍ਰਹਾਰ ਕੀਤਾ, ਪਤਾ ਲੱਗਿਆ ਆਪਣਾ ਮਿੱਤਰ ਹੀ ਸੀ। ਆਪਣੇ ਮਿੱਤਰ ਦੇ ਉੱਤੇ ਹਮਲਾ ਕਰ ਸਕਦਾ ਹੈ। ਹਨੇਰਾ ਬਹੁਤ ਖਤਰਨਾਕ ਹੈ। ਹਨੇਰਾ ਜਿਹੜਾ ਹੈ ਉਹ ਸਹੀ ਨੂੰ ਪਤਾ ਨਹੀਂ ਲੱਗਣ ਦਿੰਦਾ, ਕੋਲ ਪਈ ਹੋਈ ਚੀਜ਼ ਲੱਭਦੀ ਨਹੀਂ ਜੇ ਹਨੇਰਾ ਹੋਵੇ ਤਾਂ।